ਅ, ਸਰਕਾਰੀ ਰਿਪੁਦਮਨ ਕਾਲਜ ਨਾਭਾ ਦੇ ਵਿੱਚ ਸਤਾਈ ਮਾਰਚ ਨੂੰ ਰੇਪ ਦੀ ਘਟਨਾ ਜਿਹੜੀ ਵਾਪਰਦੀ ਹੈ ਇਸ ਕਾਲਜ ਦੀ ਵਿਦਿਆਰਥਣ ਦੇ ਨਾਲ, ਅੱਠ ਅਪ੍ਰੈਲ ਨੂੰ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਜਾਂਦਾ। ਉਸ ਤੋਂ ਬਾਅਦ ਐਜੂਕੇਸ਼ਨ ਡਿਪਾਰਟਮੈਂਟ ਐਕਸ਼ਨ ਦੇ ਵਿੱਚ ਆਉਂਦਾ, ਇਨਕੁਆਰੀ ਮਾਰਕ ਕੀਤੀ ਜਾਂਦੀ ਹੈ। ਉਸ ਇਨਕੁਆਰੀ ਦੀ ਰਿਪੋਰਟ ਅੱਜ ਜਿਹੜੀ ਆਈ ਆ, ਉਸ ਦੇ ਵਿੱਚ ਕਾਲਜ ਦੀ ਪ੍ਰਿੰਸੀਪਲ ਹਰਜੋਤ ਕੌਰ ਬੱਲ ਨੂੰ ਲਾਈਨ ਹਾਜ਼ਰ ਕੀਤਾ ਗਿਆ, ਜਿਸ ਦੇ ਵਿੱਚ ਦੋ ਸ- ਅ, ਪ੍ਰੋਫੈਸਰ ਨੇ ਜਿਹੜੇ ਨਰਿੰਦਰ ਸਿੰਘ ਤੇ ਕਰਨਪ੍ਰੀਤ ਕੌਰ ਨੂੰ ਡਿਸਮਿਸ ਕਰ ਦਿੱਤਾ ਗਿਆ, ਜਿਸ ਵਿੱਚ ਵਾਈਸ ਪ੍ਰਿੰਸੀਪਲ ਰਾਧਨਾ ਤੇ ਚਰਨਜੀਤ ਕੌਰ ਜੋ ਕਿ ਲਾਇਬ੍ਰੇਰੀ ਹੈ ਉਸ ਨੂੰ ਵੀ ਅ, ਜਿਹੜਾ ਸਸਪੈਂਡ ਕੀਤਾ ਗਿਆ। ਵੱਡੀ ਕਾਰਵਾਈ ਆ ਜਿਹੜੀ ਕੀਤੀ ਗਈ ਆ ਡਿਪਾਰਟਮੈਂਟ ਵੱਲੋਂ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਇਹਨਾਂ ਪ੍ਰੋਫੈਸਰਾਂ ਤੇ ਜਿਹੜੀ ਕਾਰਵਾਈ ਹੋਈ ਆ, ਜਿਹੜੇ ਹੁਣ ਬਾਕੀ ਪ੍ਰੋਫੈਸਰ ਨੇ ਉਹ ਕੀ ਐਕਸ਼ਨ ਲੈਂਦੇ ਨੇ, ਕੀ ਰੋਸ ਮੁਜ਼ਾਹਰੇ ਕਰਨਗੇ, ਇਹਨਾਂ ਦੇ ਹੱਕ ਦੇ ਵਿੱਚ ਆਉਣਗੇ ਕਿ ਬਲਕਿ ਜਿਹੜੀ ਡਿਪਾਰਟਮੈਂਟ ਵੱਲੋਂ ਇਨਕੁਆਇਰੀ ਕੀਤੀ ਗਈ ਆ ਬਿਲ- ਬਲਕਿ ਸਹੀ ਹੋਈ ਆ, ਕਿ ਇਹਨਾਂ ਦਾ ਰੋਲ ਰਿਹਾ ਉਸ ਰੇਪ ਕੇਸ ਦੇ ਵਿੱਚ, ਕਿਹੜੇ ਤੱਥਾਂ ਦੇ ਆਧਾਰ ਤੇ ਇਹਨਾਂ ਤੇ ਵੱਡੀ ਕਾਰਵਾਈ ਆ ਉਹ ਕੀਤੀ ਗਈ ਆ। ਪਰ ਹੁਣ ਪ੍ਰੋਫੈਸਰਾਂ ਦਾ ਕੀ ਕਹਿਣਾ ਹੋਵੇਗਾ, ਉਹ ਅਗਲੀ ਰਣਨੀਤੀ ਉਹ ਤੈਅ ਕਰਨਗੇ।
ਉਸ ਦੇ ਸਬੰਧ 'ਚ ਜੀ ਕੱਲ੍ਹ ਸਾਡੇ ਸਟਾਫ ਤੇ ਪੰਜ ਸਟਾਫ ਮੈਂਬਰਸ ਤੇ ਐਕਸ਼ਨ ਆਇਆ। ਉਹਨਾਂ 'ਚੋਂ ਦੋ ਜਣੇ ਸਸਪੈਂਡ ਹੋ ਗਏ ਅਤੇ ਦੋ ਨੂੰ ਟਰਮੀਨੇਟ ਕਰਤਾ, ਦੋ ਦੀਆਂ ਸਰਵਿਸਿਜ਼ ਨੂੰ, ਅਤੇ ਇੱਕ ਪ੍ਰਿੰਸੀਪਲ ਮੈਡਮ ਦਾ ਲਾਈਨ ਹਾਜ਼ਰ। ਇੱਕ ਤਾਂ ਸਾਡੇ ਮੈਡਮ ਲਾਇਬ੍ਰੇਰੀਅਨ ਨੇ ਜੀ ਚਰਨਜੀਤ ਕੌਰ ਜੀ ਅਤੇ ਇੱਕ ਮੈਡਮ ਅਰਾਧਨਾ ਕਾਮਰਾ। ਲਾਈਨ ਹਾਜ਼ਰ ਸਾਡੇ ਪ੍ਰਿੰਸੀਪਲ ਨੂੰ ਕੀਤਾ।
ਅੱਛਾ ਜੀ।
ਅਤੇ ਟਰਮੀਨੇਟ ਹੋਏ ਨੇ ਦੋ ਜਣੇ, ਇੱਕ ਮੈਡਮ ਕਰਮਪ੍ਰੀਤ ਨੇ ਅਤੇ ਇੱਕ ਪ੍ਰੋਫੈਸਰ ਨਰਿੰਦਰ ਸਿੰਘ ਨੇ। ਡਿਪਾਰਟਮੈਂਟ ਵੱਲੋਂ ਭੇਜੀ ਗਈ ਸੀ, ਹਾਇਰ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ। ਗਿਆ ਸੀ ਉਸ ਤੋਂ ਕੁਛ ਦੋ ਤਿੰਨ ਦਿਨ ਦੇ ਵਿੱਚ I think inquiry ਹੋ ਗਈ ਸੀ ਅਤੇ ਉਸ ਤੋਂ ਬਾਅਦ ਪਰਸਨਲੀ ਵੀ ਇਨਕੁਆਇਰੀ ਲਈ ਉੱਥੇ ਕਾਲ ਕੀਤਾ ਸੀ ਅਤੇ ਕੱਲ੍ਹ ਐਕਸ਼ਨ ਹੋਇਆ।